ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ 27 ਜੂਨ ਨੂੰ ਰਵੀ ਯੋਗ ਦਾ ਸ਼ੁਭ ਸੰਜੋਗ ਬਣਿਆ ਹੈ। ਧਨ ਦੇ ਸਮੇਤ ਇਹਨਾਂ ਪੰਜ ਰਾਸ਼ੀਆਂ ਨੂੰ ਧਨ ਲਾਭ ਹੋਣ ਵਾਲਾ ਹੈ। ਖੁਸ਼ਕਿਸਮਤ ਇਹ ਪੰਜ ਰਾਸ਼ੀਆਂ 27 ਜੂਨ ਨੂੰ ਆਯੁਸ਼ਮਾਨ ਯੋਗ, ਸੁਭਾਗਯ ਯੋਗ ਸਮੇਤ ਕਈ ਸ਼ੁਭ ਅਤੇ ਫਲਦਾਇਕ ਯੋਗ ਬਣਨ ਜਾ ਰਹੇ ਹਨ, ਜਿਸ ਕਾਰਨ ਆਉਣ ਵਾਲਾ ਸਮਾਂ ਇਹਨਾਂ ਰਾਸ਼ੀਆਂ ਦੇ ਲਈ ਬਹੁਤ ਹੀ ਲਾਭਦਾਇਕ ਰਹਿਣ ਵਾਲਾ ਹੈ। ਮਿਥੁਨ ਰਾਸ਼ੀ, ਸਿੰਘ ਰਾਸ਼ੀ ਅਤੇ ਤੁਲਾ ਰਾਸ਼ੀ ਅਤੇ ਹੋਰ ਪੰਜ ਰਾਸ਼ੀਆਂ ਦੇ ਲਈ ਲਾਭਦਾਇਕ ਹੋਣ ਵਾਲਾ ਹੈ। ਨਾਲ ਹੀ ਵੀਰਵਾਰ ਦੇ ਦਿਨ ਦੌਲਤ, ਧਰਮ ਆਦਿ ਦੇ ਲਈ ਜ਼ਿੰਮੇਵਾਰ ਗ੍ਰਹਿ ਅਤੇ ਬ੍ਰਹਿਮੰਡ ਦੇ ਪਾਲਣਹਾਰ ਭਗਵਾਨ ਨਾਰਾਇਣ ਨੂੰ ਸਮਰਪਿਤ ਹੈ। ਇਸ ਲਈ ਅੱਜ ਦੇ ਦਿਨ ਇਹਨਾਂ ਪੰਜ ਰਾਸ਼ੀਆਂ ਤੇ ਮਾਤਾ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਹੋਵੇਗੀ। ਆਓ ਜਾਣਦੇ ਹਾਂ ਇਹਨਾਂ ਰਾਸ਼ੀਆਂ ਦੇ ਲਈ ਅੱਜ ਵੀਰਵਾਰ ਦਾ ਦਿਨ ਕਿਹੋ ਜਿਹਾ ਰਹੇਗਾ। ਵੀਰਵਾਰ 27 ਜੂਨ ਨੂੰ ਚੰਦਰਮਾ ਕੁੰਭ ਤੋਂ ਬਾਅਦ ਮੀਨ ਰਾਸ਼ੀ ਦੇ ਵਿੱਚ ਜਾ ਰਿਹਾ ਹੈ। ਇਸ ਦੇ ਨਾਲ ਹੀ ਕੱਲ ਅਸ਼ਾਦ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਸਸਤੀ ਤਿਥੀ ਹੈ ਅਤੇ ਇਸ ਦਿਨ ਰਵੀ ਯੋਗ, ਆਯੁਸ਼ਮਾਨ ਯੋਗ, ਸੁਭਾਗਯ ਯੋਗ ਅਤੇ ਸ਼ਤਭਿਸ਼ਾ ਨਕਸ਼ਤਰ ਦਾ ਸ਼ੁਭ ਸੰਜੋਗ ਹੋ ਰਿਹਾ ਹੈ, ਜਿਸ ਕਾਰਨ ਅੱਜ ਦਾ ਮਹੱਤਵ ਵੱਧ ਗਿਆ ਹੈ। ਵੈਦਿਕ ਜੋਤਿਸ਼ ਦੇ ਅਨੁਸਾਰ ਪੰਜ ਰਾਸ਼ੀਆਂ ਨੂੰ ਅੱਜ ਬਣਨ ਵਾਲੇ ਸ਼ੁਭ ਯੋਗ ਦੇ ਨਾਲ ਲਾਭ ਹੋਣ ਵਾਲਾ ਹੈ। ਇਹਨਾਂ ਪੰਜ ਰਾਸ਼ੀਆਂ ਦੀ ਕਿਸਮਤ ਬਦਲਣ ਵਾਲੀ ਹੈ। ਇਹਨਾਂ ਰਾਸ਼ੀਆਂ ਦੇ ਨਾਲ ਇਹਨਾਂ ਰਾਸ਼ੀਆਂ ਦਾ ਸਮਾਜ ਦੇ ਵਿੱਚ ਮਾਣ ਸਨਮਾਨ ਵਧੇਗਾ ਅਤੇ ਇਹਨਾਂ ਰਾਸ਼ੀਆਂ ਦੀ ਆਰਥਿਕ ਸਥਿਤੀ ਮਜ਼ਬੂਤ ਮਜ਼ਬੂਤ ਹੋਵੇਗੀ। ਰਾਸ਼ੀਆਂ ਦੇ ਨਾਲ ਨਾਲ ਕੁਝ ਜੋਤਿਸ਼ ਉਪਾਅ ਵੀ ਦੱਸੇ ਗਏ ਹਨ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਕੁੰਡਲੀ ਦੇ ਵਿੱਚ ਜੁਪੀਟਰ ਦੀ ਸਥਿਤੀ ਮਜ਼ਬੂਤ ਹੋਵੇਗੀ ਅਤੇ ਇਹਨਾਂ ਪੰਜ ਰਾਸ਼ੀਆਂ ਨੂੰ ਭਗਵਾਨ ਵਿਸ਼ਨੂੰ ਜੀ ਦਾ ਆਸ਼ੀਰਵਾਦ ਵੀ ਮਿਲੇਗਾ, ਜਿਸ ਨਾਲ ਇਹਨਾਂ ਦੀ ਚੰਗੀ ਕਿਸਮਤ ਵੀ ਮਿਲੇਗੀ। ਆਓ ਜਾਣਦੇ ਹਾਂ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਦੀ ਅੱਜ ਦੇ ਦਿਨ ਕਿਸਮਤ ਬਦਲਣ ਵਾਲੀ ਹੈ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹਨਾਂ ਰਾਸ਼ੀ ਵਾਲਿਆਂ ਦੇ ਲਈ ਇਹ ਸਮਾਂ ਸ਼ੁਭ ਅਤੇ ਫਲਦਾਇਕ ਹੋਣ ਵਾਲਾ ਹੈ। ਮਿਥੁਨ ਰਾਸ਼ੀ ਵਾਲੇ ਲੋਕਾਂ ਨੂੰ ਅੱਜ ਹਿੰਮਤ ਅਤੇ ਆਤਮ ਵਿਸ਼ਵਾਸ ਦੇ ਵਿੱਚ ਚੰਗਾ ਵਾਧਾ ਮਿਲੇਗਾ, ਜਿਸ ਕਾਰਨ ਉਹ ਹਰ ਕੰਮ ਨੂੰ ਚੰਗੀ ਤਰ੍ਹਾਂ ਪੂਰਾ ਕਰਨਗੇ ਅਤੇ ਦੂਜਿਆਂ ਦੀ ਮਦਦ ਕਰਨ ਦੇ ਲਈ ਵੀ ਤਿਆਰ ਰਹਿਣਗੇ। ਤੁਹਾਨੂੰ ਕਿਸੇ ਥਾਂ ਤੋਂ ਅਚਾਨਕ ਪੈਸਾ ਪ੍ਰਾਪਤ ਹੋਣ ਦੇ ਸੰਕੇਤ ਮਿਲ ਰਹੇ ਹਨ, ਜਿਸ ਨਾਲ ਤੁਹਾਡੇ ਖਜ਼ਾਨੇ ਦੇ ਵਿੱਚ ਵਾਧਾ ਹੋਵੇਗਾ ਅਤੇ ਅਧੂਰੇ ਪਏ ਘਰੇਲੂ ਕੰਮ ਵੀ ਪੂਰੇ ਹੋਣਗੇ। ਕੰਮਕਾਜੀ ਲੋਕਾਂ ਲਈ ਕੱਲ੍ਹ ਦਾ ਦਿਨ ਕੰਮਕਾਜੀ ਲੋਕਾਂ ਦੇ ਲਈ ਅੱਜ ਦਾ ਦਿਨ ਚੰਗਾ ਰਹਿਣ ਵਾਲਾ ਹੈ। ਤੁਸੀਂ ਆਪਣੇ ਕੰਮ ਦੁਆਰਾ ਕੁਝ ਵੱਡਾ ਅਤੇ ਨਵਾਂ ਪ੍ਰਾਪਤ ਕਰ ਸਕਦੇ ਹੋ। ਇਸ ਦੇ ਨਾਲ ਹੀ ਕਾਰੋਬਾਰੀਆਂ ਨੂੰ ਅੱਜ ਕੁਝ ਪ੍ਰਭਾਵਸ਼ਾਲੀ ਲੋਕਾਂ ਤੋਂ ਸ਼ਾਨਦਾਰ ਵਿਚਾਰ ਮਿਲਣਗੇ, ਜਿਸ ਨਾਲ ਕਾਰੋਬਾਰ ਤਰੱਕੀ ਦੇ ਰਾਹ ਤੇ ਅੱਗੇ ਵਧੋਗੇ। ਤੁਹਾਡੇ ਭੈਣ ਭਰਾ ਅਤੇ ਗੁਆਂਢੀਆਂ ਦੇ ਨਾਲ ਤੁਹਾਡੇ ਸਬੰਧ ਚੰਗੇ ਰਹਿਣਗੇ ਅਤੇ ਤੁਹਾਡੇ ਪਰਿਵਾਰ ਦੇ ਨਾਲ ਧਾਰਮਿਕ ਯਾਤਰਾ ਤੇ ਜਾਣ ਦੀ ਸੰਭਾਵਨਾ ਵੀ ਹੈ, ਜਿਸ ਨਾਲ ਰਿਸ਼ਤਿਆਂ ਦੇ ਵਿੱਚ ਪਿਆਰ ਵਧੇਗਾ। ਇਹਨਾਂ ਰਾਸ਼ੀ ਦੇ ਲੋਕਾਂ ਦੇ ਲਈ ਵੀਰਵਾਰ ਦਾ ਉਪਾਅ। ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ ਵੀਰਵਾਰ ਨੂੰ ਸ਼ਾਮ ਇੱਕ ਸਿੱਕਾ, ਗੁੜ ਦੀ ਇੱਕ ਟਾਹਣੀ ਅਤੇ ਸਾਰੀ ਹਲਦੀ ਦੇ 7 ਗੰਢ ਇੱਕ ਪੀਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਰੇਲਵੇ ਲਾਈਨ ਦੇ ਕੋਲ ਸੁੱਟ ਦਿਓ ਅਤੇ ਫਿਰ ਮੰਦਰ ਜਾਓ। ਕਿਹੋ ਜਿਹਾ ਰਹੇਗਾ 27 ਜੂਨ ਦਾ ਦਿਨ ਸਿੰਘ ਰਾਸ਼ੀ ਵਾਲਿਆਂ ਦੇ ਲਈ? ਅੱਜ ਯਾਨੀ ਕਿ 27 ਜੂਨ ਦਾ ਦਿਨ ਸਿੰਘ ਰਾਸ਼ੀ ਦੇ ਲੋਕਾਂ ਦੇ ਲਈ ਵਿਸ਼ੇਸ਼ ਯੋਗਦਾਨ ਵਾਲਾ ਹੈ। ਸਿੰਘ ਰਾਸ਼ੀ ਦੇ ਲੋਕਾਂ ਨੂੰ ਗ੍ਰਹਿਾਂ ਦੇ ਸ਼ੁਭ ਸੰਯੋਗ ਕਾਰਨ ਅੱਜ ਵੱਡੀ ਰਕਮ ਮਿਲ ਸਕਦੀ ਹੈ ਅਤੇ ਤੁਹਾਡੇ ਕਈ ਰੁਕੇ ਹੋਏ ਕੰਮ ਸ਼ੁਰੂ ਹੋ ਸਕਦੇ ਹਨ। ਜੇਕਰ ਇਸ ਰਾਸ਼ੀ ਦੇ ਵਿਦਿਆਰਥੀ ਕਿਸੇ ਪ੍ਰਤੀਯੋਗੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਨ ਤਾਂ ਉਹਨਾਂ ਨੂੰ ਇਸ ਦਿਸ਼ਾ ਦੇ ਵਿੱਚ ਸਫਲਤਾ ਮਿਲ ਸਕਦੀ ਹੈ। ਭਗਵਾਨ ਵਿਸ਼ਨੂੰ ਦੀ ਕਿਰਪਾ ਦੇ ਨਾਲ ਤੁਹਾਡੀ ਜੀਵਨ ਸ਼ੈਲੀ ਵਿੱਚ ਬਹੁਤ ਸੁਧਾਰ ਹੋਵੇਗਾ ਅਤੇ ਤੁਸੀਂ ਜੀਵਨ ਦੇ ਵਿੱਚ ਅੱਗੇ ਵਧਣ ਦੇ ਲਈ ਹਮੇਸ਼ਾ ਪ੍ਰੇਰਿਤ ਰਹੋਗੇ। ਨੌਕਰੀ ਕਰਨ ਵਾਲੇ ਲੋਕਾਂ ਨੂੰ ਅੱਜ ਕਿਸੇ ਹੋਰ ਕੰਪਨੀ ਤੋਂ ਚੰਗੀ ਤਨਖਾਹ ਦੇ ਨਾਲ ਪੇਸ਼ਕਸ਼ ਮਿਲ ਸਕਦੀ ਹੈ, ਜਿਸ ਨਾਲ ਉਹਨਾਂ ਦੇ ਕੈਰੀਅਰ ਦੇ ਵਿੱਚ ਚੰਗੀ ਤਰੱਕੀ ਹੋਵੇਗੀ। ਨਵੇਂ ਵਿਆਹੇ ਵਿਅਕਤੀਆਂ ਦੇ ਘਰ ਅੱਜ ਕਿਸੇ ਵਿਸ਼ੇਸ਼ ਵਿਸ਼ੇਸ਼ ਮਹਿਮਾਨ ਦਾ ਆਉਣਾ ਪਰਿਵਾਰ ਦੀਆਂ ਖੁਸ਼ੀਆਂ ਦੇ ਵਿੱਚ ਵਾਧਾ ਕਰੇਗਾ। ਵਿਆਹੁਤਾ ਜੀਵਨ ਦੀ ਗੱਲ ਕਰੀਏ ਤਾਂ ਤੁਹਾਡੇ ਜੀਵਨ ਦੇ ਨਾਲ ਤੁਹਾਡੇ ਸਬੰਧ ਚੰਗੇ ਰਹਿਣਗੇ ਅਤੇ ਤੁਸੀਂ ਇਕੱਠੇ ਕੁਝ ਜਾਇਦਾਦ ਖਰੀਦ ਸਕਦੇ ਹੋ। ਸਿੰਘ ਰਾਸ਼ੀ ਵਾਲਿਆਂ ਦੇ ਲਈ ਉਪਾਅ ਹੈ ਜੀ, ਨੌਕਰੀ ਅਤੇ ਕਾਰੋਬਾਰ ਦੇ ਵਿੱਚ ਤਰੱਕੀ ਦੇ ਲਈ ਦੇਵੀ ਲਕਸ਼ਮੀ ਜੀ ਨੂੰ ਖੀਰ ਚੜਾਓ ਅਤੇ ਲਕਸ਼ਮੀ ਚਾਲੀਸਾ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕਾਂ ਦੇ ਲਈ ਅੱਜ ਯਾਨੀ 27 ਜੂਨ ਕਿਸਮਤ ਵਿੱਚ ਵਾਧੇ ਦਾ ਦਿਨ ਸਾਬਤ ਹੋਏਗਾ। ਤੁਲਾ ਰਾਸ਼ੀ ਦੇ ਲੋਕ ਜੇਕਰ ਅੱਜ ਨੂੰ ਜੀਵਨ ਦੇ ਹਰ ਖੇਤਰ ਦੇ ਵਿੱਚ ਸਫਲਤਾ ਪ੍ਰਾਪਤ ਕਰਦੇ ਹਨ ਤਾਂ ਖੁਸ਼ੀ ਮਹਿਸੂਸ ਕਰੋਗੇ ਅਤੇ ਉਹਨਾਂ ਦਾ ਉਤਸ਼ਾਹ ਵਧੇਗਾ। ਤੁਹਾਨੂੰ ਕਿਸੇ ਸਮਾਜਿਕ ਸਮਾਰੋਹ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੇਗਾ, ਜਿੱਥੇ ਤੁਸੀਂ ਕਈ ਪ੍ਰਭਾਵਸ਼ਾਲੀ ਲੋਕਾਂ ਨੂੰ ਮਿਲੋਗੇ। ਸਮਾਜ ਦੇ ਲੋਕਾਂ ਦੇ ਵਿੱਚ ਤੁਹਾਡਾ ਸਨਮਾਨ ਵਧੇਗਾ ਅਤੇ ਕੋਈ ਜਾਇਦਾਦ ਜਾਂ ਵਾਹਨ ਖਰੀਦਣ ਦੀ ਤੁਹਾਡੀ ਇੱਛਾ ਪੂਰੀ ਹੋਵੇਗੀ। ਜਿਸ ਖੇਤਰ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਉਸ ਦੇ ਵਿੱਚ ਅੱਜ ਤੁਹਾਨੂੰ ਬਹੁਤ ਸਫਲਤਾ ਮਿਲੇਗੀ ਅਤੇ ਜਿਨ੍ਹਾਂ ਗੱਲਾਂ ਨੂੰ ਲੈ ਕੇ ਤੁਸੀਂ ਚਿੰਤਤ ਸੀ, ਉਹ ਵੀ ਦੂਰ ਹੋ ਜਾਣਗੀਆਂ। ਤੁਹਾਡੇ ਭੌਤਿਕ ਸੁੱਖਾਂ ਦੇ ਵਿੱਚ ਵਾਧਾ ਹੋਵੇਗਾ ਅਤੇ ਤੁਸੀਂ ਘਰ ਦੇ ਨਵੀਨੀਕਰਨ ਅਤੇ ਜਾਇਦਾਦ ਆਦਿ ਦੇ ਵਿੱਚ ਨਿਵੇਸ਼ ਕਰ ਸਕਦੇ ਹੋ। ਤੁਸੀਂ ਆਪਣੇ ਜੀਵਨ ਸਾਥੀ ਅਤੇ ਬੱਚਿਆਂ ਦੇ ਨਾਲ ਚੰਗਾ ਸਮਾਂ ਬਤੀਤ ਕਰੋਗੇ ਅਤੇ ਧਾਰਮਿਕ ਕੰਮ ਕਰਨ ਨਾਲ ਮਾਨਸਿਕ ਸ਼ਾਂਤੀ ਵੀ ਮਿਲੇਗੀ।
ਤੁਲਾ ਰਾਸ਼ੀ ਵਾਲਿਆਂ ਦੇ ਲਈ ਉਪਾਅ ਹੈ ਜੀ, ਘਰ 'ਚ ਖੁਸ਼ਹਾਲੀ ਅਤੇ ਸ਼ਾਂਤੀ ਅਤੇ ਖੁਸ਼ਹਾਲੀ ਦੇ ਲਈ ਵੀਰਵਾਰ ਨੂੰ ਕੇਸਰ, ਪੀਲਾ ਚੰਦਨ ਅਤੇ ਹਲਦੀ ਦਾ ਦਾਨ ਕਰੋ। ਇਹਨਾਂ ਦਾ ਤਿਲਕ ਵੀ ਲਗਾਓ। ਇਸ ਨਾਲ ਕੁੰਡਲੀ ਦੇ ਵਿੱਚ ਜੁਪੀਟਰ ਦੀ ਸਥਿਤੀ ਵੀ ਮਜ਼ਬੂਤ ਹੁੰਦੀ ਹੈ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਖੁਸ਼ਹਾਲ ਸਾਬਤ ਹੋਵੇਗਾ। ਬ੍ਰਿਸ਼ਕ ਰਾਸ਼ੀ ਲੋਕਾਂ ਨੂੰ ਨਿੱਜੀ ਅਤੇ ਪੇਸ਼ੇਵਰ ਤਣਾਅ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ ਅਤੇ ਕਿਸੇ ਪੁਰਾਣੇ ਨਿਵੇਸ਼ ਤੋਂ ਚੰਗਾ ਲਾਭ ਮਿਲਣ ਵਾਲਾ ਹੈ। ਅੱਜ ਤੁਹਾਨੂੰ ਆਪਣੀ ਆਮਦਨ ਵਧਾਉਣ ਦੇ ਕਈ ਮੌਕੇ ਮਿਲਣਗੇ ਅਤੇ ਕਰਜ਼ਿਆਂ ਤੋਂ ਵੀ ਰਾਹਤ ਮਿਲੇਗੀ। ਕਾਰੋਬਾਰ ਕਰਨ ਵਾਲੇ ਲੋਕ ਕਾਰੋਬਾਰ ਵਿੱਚ ਨਵੇਂ ਵਿਚਾਰ ਅਪਣਾਉਣਗੇ, ਜਿਸ ਨਾਲ ਉਹਨਾਂ ਦੀ ਵਿੱਤੀ ਸਥਿਤੀ ਮਜ਼ਬੂਤ ਹੋਵੇਗੀ। ਨੌਕਰੀ ਪੇਸ਼ਾ ਲੋਕਾਂ ਦੇ ਪ੍ਰਭਾਵ ਦੇ ਵਿੱਚ ਚੰਗਾ ਵਾਧਾ ਹੋਵੇਗਾ ਅਤੇ ਤਰੱਕੀ ਮਿਲਣ ਦੀ ਸੰਭਾਵਨਾ ਹੈ। ਜੇਕਰ ਜਾਇਦਾਦ ਨੂੰ ਲੈ ਕੇ ਕੋਈ ਵਿਵਾਦ ਚੱਲ ਰਿਹਾ ਹੈ ਤਾਂ ਅੱਜ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਖਤਮ ਹੋ ਜਾਵੇਗਾ ਤੇ ਤੁਹਾਨੂੰ ਰਾਹਤ ਮਿਲੇਗੀ। ਪਰਿਵਾਰ ਵਿੱਚ ਇੱਕ ਸ਼ੁਭ ਸਮਾਗਮ ਦਾ ਆਯੋਜਨ ਹੋ ਸਕਦਾ ਹੈ, ਜੋ ਤੁਹਾਨੂੰ ਅਤੇ ਤੁਹਾਡੇ ਜੀਵਨ ਸਾਥੀ ਨੂੰ ਯਾਦਗਾਰੀ ਪਲ ਪ੍ਰਦਾਨ ਕਰੇਗਾ। ਬ੍ਰਿਸ਼ਕ ਰਾਸ਼ੀ ਲਈ ਵੀਰਵਾਰ ਦਾ ਉਪਾਅ ਹੈ ਜੀ, ਰੋਗਾਂ ਅਤੇ ਰੁਕਾਵਟਾਂ ਤੋਂ ਮੁਕਤੀ ਦੇ ਲਈ ਭਗਵਾਨ ਸਤਿਆਨਾਰਾਇਣ ਦੀ ਕਥਾ ਸੁਣੋ ਅਤੇ ਵੀਰਵਾਰ ਨੂੰ ਵਰਤ ਰੱਖੋ ਅਤੇ ਪੀਲੇ ਕੱਪੜੇ ਪਹਿਨੋ ਅਤੇ ਲੂਣ ਰਹਿਤ ਭੋਜਨ ਖਾਓ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤ ਖਾਸ ਦਿਨ ਹੋਣ ਵਾਲਾ ਹੈ। ਧਨ ਰਾਸ਼ੀ ਵਾਲੇ ਲੋਕਾਂ ਨੂੰ ਕੱਲ੍ਹ ਨੂੰ ਕਿਸੇ ਸੀਨੀਅਰ ਵਿਅਕਤੀ ਦੀ ਮਦਦ ਦੇ ਨਾਲ ਕੋਈ ਕੀਮਤੀ ਚੀਜ਼ ਮਿਲ ਸਕਦੀ ਹੈ, ਜਿਸ ਨੂੰ ਪ੍ਰਾਪਤ ਕਰਨ ਦੀ ਤੁਹਾਡੀ ਤੀਬਰ ਇੱਛਾ ਸੀ। ਜੇਕਰ ਤੁਸੀਂ ਆਪਣੇ ਕਾਰੋਬਾਰ ਵਿੱਚ ਕੁਝ ਨਵੀਆਂ ਯੋਜਨਾਵਾਂ ਲਿਆਉਣ ਬਾਰੇ ਸੋਚ ਰਹੇ ਹੋ ਤਾਂ ਉਹ ਕੱਲ੍ਹ ਸ਼ੁਰੂ ਕੀਤੀਆਂ ਜਾ ਸਕਦੀਆਂ ਹਨ, ਜਿਸ ਨਾਲ ਕਾਰੋਬਾਰ ਨੂੰ ਨਵਾਂ ਹੁਲਾਰਾ ਮਿਲੇਗਾ। ਜੋ ਲੋਕ ਰੁਜ਼ਗਾਰ ਦੇ ਖੇਤਰ ਦੇ ਵਿੱਚ ਯਤਨ ਕਰ ਰਹੇ ਹਨ, ਉਹਨਾਂ ਨੂੰ ਕੱਲ੍ਹ ਚੰਗੇ ਮੌਕੇ ਮਿਲਣਗੇ। ਔਲਾਦ ਦੇ ਕੰਮਾਂ ਨਾਲ ਤੁਹਾਡਾ ਨਾਮ ਰੋਸ਼ਨ ਹੋਵੇਗਾ ਅਤੇ ਧਾਰਮਿਕ ਕੰਮਾਂ ਵਿੱਚ ਤੁਹਾਡੀ ਰੁਚੀ ਰਹੇਗੀ। ਬੱਚੇ ਦੀ ਇੱਛਾ ਰੱਖਣ ਵਾਲਿਆਂ ਨੂੰ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਬੱਚਿਆਂ ਦੀ ਮੌਜੂਦਗੀ ਕਾਰਨ ਪਰਿਵਾਰਿਕ ਮਾਹੌਲ ਵਧੀਆ ਰਹੇਗਾ ਅਤੇ ਕੱਲ੍ਹ ਨੂੰ ਨਵੀਂ ਪਕਵਾਨ ਦਾ ਆਨੰਦ ਲੈਣ ਦਾ ਮੌਕਾ ਵੀ ਮਿਲੇਗਾ। ਜੇਕਰ ਤੁਸੀਂ ਸਾਂਝੇਦਾਰੀ ਵਿੱਚ ਕੰਮ ਕਰਨਾ ਚਾਹੁੰਦੇ ਹੋ ਤਾਂ ਕੱਲ੍ਹ ਤੁਹਾਨੂੰ ਆਪਣੇ ਕੰਮ ਵਿੱਚ ਸਫਲਤਾ ਮਿਲੇਗੀ। ਧਨ ਰਾਸ਼ੀ ਵਾਲਿਆਂ ਦੇ ਲਈ ਵੀਰਵਾਰ ਦਾ ਉਪਾਅ ਹੈ ਜੀ, ਧਨ ਸੰਬੰਧੀ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਪਿੱਪਲ ਦੇ ਪੱਤੇ ਨੂੰ ਗੰਗਾ ਜਲ ਦੇ ਨਾਲ ਧੋਵੋ ਅਤੇ ਓਮ ਸ਼੍ਰੀ ਹਰੀ ਸ਼੍ਰੀ ਨਮੇ ਦਾ ਮੰਤਰ ਸੰਦੂਰ ਦੇ ਨਾਲ ਲਿਖ ਕੇ ਪਰਸ ਵਿੱਚ ਰੱਖੋ। ਨਾਲ ਹੀ ਦੇਵੀ ਲਕਸ਼ਮੀ ਜੀ ਦੀ ਮੂਰਤੀ ਦੇ ਨਾਲ ਚਾਂਦੀ ਦਾ ਸਿੱਕਾ ਵੀ ਰੱਖੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।